ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ। Brar Boutique ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਹਰ ਰੋਜ਼ ਦੀ ਤਰ੍ਹਾਂ ਅੱਜ ਫੇਰ ਆਪਾਂ ਤੁਹਾਡੇ ਲਈ ਇੱਕ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ, ਠੀਕ ਹੈ ਜੀ। ਵੀਡੀਓ ਦੇ ਦੇਖਣ ਲਈ ਐਂਡ ਤੱਕ ਜ਼ਰੂਰ ਬਣੇ ਰਹੋ। ਇਹ ਵਾਲੀ ਵੀਡੀਓ ਆ ਦੇਖੋ ਜੀ, ਪਸ਼ਮੀਨੇ ਦਾ, ਗਰਮ ਪਸ਼ਮੀਨੇ ਦਾ ਸੂਟ ਆ, ਕਸ਼ਮੀਰੀ ਸੂਟ ਆ। ਇਹਦੀ ਆਪਾਂ ਕਟਾਈ ਤੁਹਾਨੂੰ ਪਹਿਲਾਂ ਵੀਡੀਓ ਆਪਣੇ ਚੈਨਲ ਤੇ ਜਾ ਕੇ ਚੈੱਕ ਕਰ ਲਿਓ, ਦੇ ਚੁੱਕੇ ਆ। ਹੁਣ ਆਪਾਂ ਇਹਨਾਂ ਦੇ ਦੱਸਣ ਲੱਗੇ ਤੁਹਾਨੂੰ ਪਲੇਟਾਂ ਦਾ ਕਿਸ ਤਰ੍ਹਾਂ ਮਾਰਕਿੰਗ ਕਰਨੀ ਆ, ਠੀਕ ਹੈ ਜੀ। ਆਜੋ ਜੀ, ਆ ਦੇਖੋ ਜੀ, ਕੱਪੜਾ ਉਸੇ ਤਰ੍ਹਾਂ ਵਿਛਾਇਆ ਹੋਇਆ, ਇੱਥੋਂ ਇੰਚੀ ਟੇਪ ਰੱਖੋਗੇ, ਸਾਢੇ ਦਸ ਤੇ ਇਹਨਾਂ ਦੇ ਪਲੇਟ ਤਿਆਰ ਆ, ਸਾਢੇ ਗਿਆਰਾਂ ਤੇ ਪਲੇਟਾਂ ਦੀ ਮਾਰਕਿੰਗ ਕਰ ਲਓਗੇ ਇਸ ਤਰ੍ਹਾਂ ਜੀ। ਓਕੇ ਜੀ। ਹੁਣ ਜਿਹੜਾ ਤੁਸੀਂ ਇਸ ਚੀਜ਼ ਦੇ ਵਿੱਚ ਮੇਨ ਤਾਂ, ਕਿਉਂਕਿ ਵੀਰੇ ਮੈਂ ਪਹਿਲਾਂ ਵੀਡੀਓ ਆਪਣੇ ਚੈਨਲ ਤੇ ਪਲੇਟਾਂ ਦੀ ਤੁਹਾਨੂੰ ਦੇ ਚੁੱਕੀ ਹਾਂ, ਪਰ ਇਹਦੇ ਵਿੱਚ ਕੀ ਆ, ਇਸ ਚੀਜ਼ ਦਾ ਆਪਾਂ ਗੈਪ ਦੱਸਣਾ। ਜਦੋਂ ਇਸ ਤਰ੍ਹਾਂ ਦੀ ਗੋਟਾ ਪੱਤੀ ਵਾਲਾ ਸੂਟ ਹੋਵੇ ਗਲੇ ਤੇ, ਉਹਦੇ ਵਿੱਚ ਪਲੇਟਾਂ ਦਾ ਗੈਪ ਕਿੰਨਾ ਰੱਖਿਆ ਜਾਂਦਾ, ਕਿਸ ਹਿਸਾਬ ਨਾਲ ਰੱਖਿਆ ਜਾਂਦਾ, ਕਿਵੇਂ ਰੱਖਿਆ ਜਾਂਦਾ। ਆਜੋ ਜੀ, ਆਹ ਦੇਖੋ, ਇੱਥੋਂ ਨਾਪ ਲੈਣਾ, ਜਿੱਥੋਂ ਤੁਸੀਂ ਸੈਂਟਰ ਲਿਆ ਉੱਥੋਂ ਲੈ ਕੇ ਤੁਸੀਂ ਨਾਪੋਗੇ ਇੱਥੋਂ ਤੱਕ, ਠੀਕ ਹੈ ਜੀ। ਇਹ ਆਪਣਾ ਉਸੇ ਜਿੰਨਾ ਆਪਾਂ ਨੂੰ ਇਸ ਨਾਪ ਦੇ ਹਿਸਾਬ ਨਾਲ ਤਿੰਨ ਇੰਚ ਚੜਾਈ ਪਾਉਂਦੇ ਹੁੰਦੇ ਆ ਪਲੇਟਾਂ ਦੀ, ਤਿੰਨ ਇੰਚ ਵੀਰੇ ਆਪਣੇ ਕੋਲੇ ਹੈਗੀ ਹੈ। ਜੇ ਇੱਥੇ ਇਹ ਪਲੇਟਾਂ ਦੀ ਚਟਾਈ ਆਹ ਵਾਲਾ ਜਿਹੜਾ ਪੱਟਾ ਵੱਧ ਹੁੰਦਾ ਹਨਾ, ਵੀ ਇੱਥੋਂ ਤੱਕ ਹੁੰਦਾ, ਇੱਥੋਂ ਤੱਕ ਹੁੰਦਾ ਚਾਰ ਤੱਕ, ਤਾਂ ਫਿਰ ਆਪਾਂ ਨੂੰ ਜਿਹੜੀ ਚੜਾਈ ਸੀ ਉਹ ਵੱਧ ਹੀ ਪਾਉਣੀ ਪੈਣੀ ਸੀ। ਨਹੀਂ ਇਹ ਪੱਟਾ ਜਿਹੜੀ ਆਹ ਪੱਤੀਆਂ ਬਣੀਆਂ ਹੋਈਆਂ ਗੋਲਡਨ ਤਿੱਲੇ ਦੇ ਨਾਲ ਸਿਲਾਈ ਦੇ ਵਿੱਚ ਜੁਆਇੰਟ ਹੋ ਜਾਣੀਆਂ ਸੀ, ਠੀਕ ਹੈ ਜੀ, ਉਹਨਾਂ ਦੀ ਫਿਨਿਸ਼ਿੰਗ ਘੱਟ ਜਾਣੀ ਸੀ। ਹੁਣ ਆਪਣੇ ਕੋਲੇ ਓਕੇ ਆ ਇਹ, ਆਪਾਂ ਇਸ ਤਰ੍ਹਾਂ ਤਿੰਨ ਤੇ ਮਾਰਕਿੰਗ ਕਰ ਲਓ, ਲੈਂਥ ਇਸੇ ਤਰ੍ਹਾਂ ਛੇ ਤੇ ਕਰ ਲਓ ਜੀ, ਇਸੇ ਤਰ੍ਹਾਂ ਕਰ ਲਈ ਜੀ। ਇਹਨੂੰ ਡਾਰਕ ਕਰ ਲਿਓ ਵੀਰੇ ਇਸੇ ਤਰ੍ਹਾਂ, ਠੀਕ ਹੈ ਜੀ। ਹੁਣ ਤੁਸੀਂ ਇੱਥੋਂ ਮਾਰਕਿੰਗ ਲਾਓਗੇ ਸਵਾ ਦੋ ਤੇ ਜੀ, ਜਿਹੜੀ ਟੇਢੀ ਪਲੇਟ ਦੀ ਆ, ਇੱਧਰ ਵੀ ਟੇਢੀ ਪਲੇਟ ਦੀ ਸਵਾ ਦੋ ਤੇ। ਇੱਥੇ ਤਾਂ ਟੇਢੀ ਪਲੇਟ ਜਿਹੜੀ ਹੈਗੀ ਕਮਰ ਵਾਲੀ ਨਾਲ ਮਿਲ ਜਾਣੀ ਹੁੰਦੀ ਹੈ ਇਸ ਤਰ੍ਹਾਂ ਜੀ। ਓਕੇ ਜੀ, ਇਹਦੇ 'ਚ ਕੋਈ ਉਹ ਨਹੀਂ। ਇੱਥੋਂ ਤੁਸੀਂ ਐਂਚੀ ਟੇਪ ਨਾਪਣਾ ਹੁੰਦਾ, ਮੋਢੇ ਦਾ ਲਾ ਕੇ ਇੱਥੇ ਸਾਢੇ ਛੇ ਤੇ ਲਿਆ ਕੇ ਖਤਮ ਕਰਨਾ ਹੁੰਦਾ। ਇੱਥੇ ਆਉਂਦੀ ਆ ਮਾਰਕਿੰਗ ਸਾਢੇ ਛੇ ਤੇ। ਹੁਣ ਸਾਢੇ ਛੇ ਵਾਲੀ ਮਾਰਕਿੰਗ ਆਹ ਵਾਲੀ ਸਵਾ ਦੋ ਇੰਚ ਕੇ ਢਾਈ ਇੰਚ ਦੀ ਆਪਾਂ ਮਾਰਕਿੰਗ ਜਿਹੜੀ ਕਰਦੇ ਉਹਦੇ ਨਾਲ ਮੈਚ ਕਰ ਲਿਓ ਇਸ ਤਰ੍ਹਾਂ ਜੀ। ਓਕੇ ਹੋ ਗਿਆ ਜੀ, ਇਸ ਤਰ੍ਹਾਂ, ਠੀਕ ਹੈ ਜੀ, ਇਸ ਤਰ੍ਹਾਂ ਜੀ। ਮਾਰਕਿੰਗ ਕਰਨ ਤੋਂ ਬਾਅਦ ਹੁਣ ਆਪਾਂ ਦੂਸਰੇ ਪਾਸੇ ਮਾਰਕਿੰਗ ਪਹੁੰਚਦੀ ਕਰਨੀ ਹੈ ਹਨਾ, ਇਸ ਤਰ੍ਹਾਂ ਇਸ ਤਰ੍ਹਾਂ ਇੰਚੀ ਟੇਪ ਦੀ ਨੋਕ ਲਾਓਗੇ, ਨੋਕ ਲੈ ਕੇ ਇਹਨੂੰ ਇਸ ਤਰ੍ਹਾਂ ਰੱਖੋਗੇ ਔਰ ਇਸ ਤਰ੍ਹਾਂ ਕਰ ਦੋਗੇ, ਠੀਕ ਹੈ ਜੀ, ਇਸ ਤਰ੍ਹਾਂ। ਓਕੇ ਜੀ, ਇਸ ਤਰ੍ਹਾਂ ਇੱਧਰ ਇਸ ਤਰ੍ਹਾਂ ਨੋਕ ਰੱਖੋਗੇ ਔਰ ਇਸ ਤਰ੍ਹਾਂ ਕਰ ਦੋਗੇ, ਠੀਕ ਹੈ ਜੀ। ਇੱਧਰ ਨੋਕ ਰੱਖੋਗੇ, ਇਸ ਤਰ੍ਹਾਂ ਕਰ ਦੋਗੇ। ਹੁਣ ਵੀਰੇ ਉੱਧਰ ਜਾਣ ਤੋਂ ਪਹਿਲਾਂ ਤੁਸੀਂ ਕੀ ਕੰਮ ਕਰਨਾ, ਆਹ ਦੇਖੋ ਇੱਥੇ ਕੈਂਚੀ ਚੱਕੋਗੇ, ਆਹ ਚੀਜ਼ ਤੇ ਨਾ ਇਸ ਤਰ੍ਹਾਂ ਕੱਟ ਲਗਾ ਲਿਓ, ਇਹਦੇ ਨਾਲ ਤੁਹਾਨੂੰ ਦੂਜੇ ਪਾਸੇ ਪਲੇਟ ਲਾਉਣੇ ਈਜ਼ੀ ਹੋ ਜਾਣਗੇ, ਮਾਰਕਿੰਗ ਲਾਉਣੀ ਨਾ ਈਜ਼ੀ ਹੋ ਜਾਊਗੀ, ਠੀਕ ਹੈ ਜੀ। ਇਸ ਤਰ੍ਹਾਂ ਇੱਥੋਂ ਚੱਕਿਓ, ਇਹ ਇਸ ਤਰ੍ਹਾਂ ਬਰੀਕ ਜਿਹਾ ਕੱਟ ਲਗਾ ਲਿਓ, ਬੜਾ ਵੱਡਾ ਵੀ ਨਹੀਂ ਲਾਣਾ, ਬਰੀਕ ਜਿਹਾ ਬਸ। ਇਦਾਂ ਹੋ ਗਿਆ, ਮਾਰਕਿੰਗ ਡਨ ਹੋ ਗਈ ਤੁਹਾਡੀ, ਠੀਕ ਹੈ। ਹੁਣ ਇੱਧਰ ਦੇਖੋ, ਇਹਨੂੰ ਖੋਲ ਲਿਓ, ਠੀਕ ਹੈ। ਆਪਾਂ ਹਲਕੀ ਜਿਹੀ ਮਾਰਕਿੰਗ ਤਾਂ ਕੀਤੀ ਹੋਈ ਆ, ਇਸ ਤਰ੍ਹਾਂ ਖੋਲ ਲਿਓ ਇਹਨੂੰ। ਆ ਲਓ ਜੀ, ਇਸ ਤਰ੍ਹਾਂ, ਠੀਕ ਹੈ। ਹੁਣ ਦੇਖੋ, ਆਹ ਲੰਬੇ ਪਲੇਟ ਦੀ ਮਾਰਕਿੰਗ ਦਿਖ ਰਹੀ ਹੈ ਨਾ, ਇਹਨੂੰ ਇਸੇ ਤਰ੍ਹਾਂ ਡਾਰਕ ਕਰ ਦਿਓ ਵੀਰੇ। ਇੱਧਰ ਆ ਜਾਓ, ਆਹ ਕੱਟ ਲੱਗਿਆ ਹੋਇਆ ਦਿਖ ਰਿਹਾ ਨਾ, ਤੇ ਇੱਧਰ ਵੀ ਤੁਹਾਨੂੰ ਉੱਪਰ ਕੱਟ ਦਿਖ ਰਿਹਾ ਹੋਊ ਇੱਥੇ, ਠੀਕ ਹੈ ਜੀ। ਇਹਦੇ ਨਾਲ ਇਸ ਤਰ੍ਹਾਂ ਮੈਚ ਕਰ ਦੇਣਾ ਇਹਨੂੰ। ਓਕੇ ਜੀ, ਇਸ ਤਰ੍ਹਾਂ ਇੱਧਰ ਇੱਧਰ ਇਸ ਤਰ੍ਹਾਂ, ਠੀਕ ਹੈ ਜੀ। ਇਸੇ ਤਰ੍ਹਾਂ ਆ ਦੇਖੋ, ਪਰਫੈਕਟ ਮਾਰਕਿੰਗ ਆਈ ਹੈ ਨਾ, ਕੋਈ ਵੀ ਘੱਟ ਵੱਧ ਨਹੀਂ, ਕਿਸੇ ਵੀ ਪਾਸੇ ਵੱਧ ਨਹੀਂ ਘੱਟ ਨਹੀਂ, ਮਾਰਕਿੰਗ ਡਨ ਹੋ ਜੂਗੀ। ਬਸ ਆਹ ਵਾਲੀ ਜਿਹੜੀ ਹੁੰਦੀ ਹੈ ਸਪੇਸ ਫਿਟਿੰਗ ਸੀਨ ਦੀ, ਇਹਨੂੰ ਵੀ ਤੁਸੀਂ ਇਸ ਤਰ੍ਹਾਂ ਫੋਲਡਿੰਗ ਉਲਟ ਪਾਸੇ ਨੂੰ ਕਰਕੇ ਫੋਲਡਿੰਗ ਉਹਦੇ ਉੱਤੇ ਫਿਨਿਸ਼ ਕਰ ਦਿਆ ਕਰੋ ਤੇ ਫਿਰ ਉਹ ਮਾਰਕਿੰਗ ਉੱਪਰ ਉਹਦੇ ਲੱਗ ਜਾਂਦੀ ਹੈ, ਠੀਕ ਹੈ ਜੀ। ਇਸੇ ਤਰ੍ਹਾਂ ਆ ਲਓ ਜੀ, ਇਸ ਤਰ੍ਹਾਂ ਫੋਲਡਿੰਗ ਕਰਦੇ ਜਾਓ। ਫੋਲਡਿੰਗ ਕਰਕੇ ਹੱਥ ਦੇ ਨਾਲ ਜਿਵੇਂ ਆਪਾਂ ਇੱਦਾਂ ਕੱਪੜੇ ਦੀ ਤਹਿ ਆਹ ਕਰਦੇ ਹੁੰਦੇ, ਇਸ ਤਰ੍ਹਾਂ ਨੱਪ ਦੇਣਾ ਇਹਨੂੰ। ਦੂਸਰੇ ਪਾਸੇ ਆਟੋਮੈਟਿਕਲੀ ਜਿਹੜੀ ਇਹ ਮਾਰਕਿੰਗ ਆ ਉਹ ਪਹੁੰਚ ਜਾਂਦੀ ਹੈ, ਇਸ ਤਰ੍ਹਾਂ ਨੱਪ ਦਿਓ, ਠੀਕ ਹੈ ਜੀ। ਆਪਾਂ ਪਲੇਟਾਂ ਦਾ ਵੀ ਦੱਸਤਾ ਤੁਹਾਨੂੰ ਨਾਲ ਹੀ, ਤੇ ਨਾਲ ਹੀ ਆਪਾਂ ਤੁਹਾਨੂੰ ਆਹ ਜਿਹੜੀ ਫਿਟਿੰਗ ਦੀ ਸੀਨ ਦੀ ਮਾਰਕਿੰਗ, ਇੱਕ ਪਾਸੇ ਮਾਰਕਿੰਗ ਲਾ ਲਈ ਤੇ ਦੂਸਰੇ ਪਾਸੇ ਆਪਾਂ ਕਿਸ ਤਰ੍ਹਾਂ ਪਹੁੰਚਦੀ ਕਰਨੀ ਹੈ, ਇਸ ਤਰ੍ਹਾਂ ਪਹੁੰਚਦੀ ਕਰਨੀ ਹੈ, ਠੀਕ ਹੈ ਜੀ। ਜੇ ਤੁਹਾਨੂੰ ਵੀਡੀਓ ਵੀਰੇ ਅੱਜ ਵਾਲੀ ਵੀਡੀਓ ਦੇ ਵਿੱਚ ਇੰਨਾ ਹੀ। ਜੇ ਤੁਹਾਨੂੰ ਵੀਡੀਓ ਆਪਣੀ ਵਧੀਆ ਲੱਗੀ ਹੋਈ ਤਾਂ ਆਪਣੇ ਚੈਨਲ ਨੂੰ ਲਾਈਕ, ਕਮੈਂਟ ਕਰਨਾ ਨਾ ਭੁੱਲਿਆ ਕਰੋ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ। ਕੱਲ੍ਹ ਨੂੰ ਫੇਰ ਮਿਲਾਂਗੇ ਕਿਸੇ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।